ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਢੱਕ ਪੰਡੋਰੀ ਵਿਖੇ ਹਾਲ ਦੇ ਫਰਸ਼ ਤੇ ਟਾਇਲ ਲਾਉਣ ਦੀ ਸੇਵਾ ਸ਼ੁਰੂ। ਹਲਕਾ phagwara ਅਧੀਨ ਪੈਂਦੇ ਢੱਕ ਪੰਡੋਰੀ ਵਿਖੇ ਜਗਤ ਪਿਤਾ ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਵਿਖੇ ਹਾਲ ਦੇ ਫਰਸ਼ ਤੇ ਟਾਇਲ ਲਾਉਣ ਦੀ ਸੇਵਾ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ, ਗ੍ਰਾਮ ਪੰਚਾਇਤ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਸਰਪੰਚ ਸਰਜੀਤ ਕੌਰ ਵੱਲੋਂ ਆਪਣੇ ਕਰ ਕਮਲਾਂ ਨਾਲ ਸ਼ੁਰੂ ਕਰਵਾਈ। ਇਸ ਮੌਕੇ ਸਰਪੰਚ ਸਰਜੀਤ ਕੌਰ ਤੋਂ ਇਲਾਵਾ ਉੱਘੇ ਸਮਾਜ ਸੇਵਕ ਸਤਪਾਲ ਪੰਡੋਰੀ, ਗੁਰੂ ਘਰ ਦੇ ਗ੍ਰੰਥੀ ਸਾਹਿਬ ਭਾਈ ਸਾਹਿਬ ਸਤਨਾਮ ਸਿੰਘ ਭੋਲੀ, ਪੰਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਾਈਸ ਪ੍ਰਧਾਨ ਰਵਿੰਦਰ ਸਿੰਘ, ਜੋਗਿੰਦਰਪਾਲ ਜੋਗਾ, ਹੰਸਰਾਜ ਧਨਪਤ ਰਾਏ, ਹੰਸਰਾਜ ਚੈਨ ਰਾਮ, ਰਾਹੁਲ, ਬਲਵਿੰਦਰਪਾਲ, ਅਵਤਾਰ ਮਾਹੀ, ਗਗਨਦੀਪ ਸਿੰਘ, ਨਿਰਮਲ ਦਾਸ ਸਾਬਕਾ ਪੰਚ, ਬਲਵੀਰ ਚੰਦ ਬੱਲੀ ਆਦਿ ਹਾਜ਼ਰ ਸਨ। ਆਓ ਦੇਖਦੇ ਹਾਂ ਆਡੀ ਰਾਮਾ ਦੀ ਢੱਕ ਪੰਡੋਰੀ ਤੋਂ ਪੂਰੀ ਰਿਪੋਰਟ। ਸਾਡਾ YouTube channel subscribe ਜ਼ਰੂਰ ਕਰਨਾ ਜੀ।
ਆਸਰਿਆਂ ਦੇ ਆਸਰੇ ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਆਦ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪ ਜੀ ਧੰਨ ਸਤਿਗੁਰੂ ਦੇ ਮਹਾਰਾਜ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ, ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਗੀ ਸੱਚੇ ਪਾਤਸ਼ਾਹ, ਆਪ ਜੀ ਨੂੰ ਮੁੱਖ ਆਪਣਾ ਆਪਣਾ ਕੰਮ ਆਪ ਸਵਾਰਿਆ ਆਪਣੇ ਹੱਥੀਂ, ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮਤ ਪਾਈ, ਸੇਵਾ ਵਾਕਾਂ ਅਨੁਸਾਰ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਚਰਨਾਂ ਕਮਲਾਂ ਪਾਸ। ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ। ਕਰਨਾ ਕੀਤੀਆਂ ਹੋਈਆਂ ਅਰਦਾਸਾਂ ਬੇਨਤੀਆਂ ਜੋਗੀਆਂ ਥਾਈਂ ਪਾਣੀਆਂ, ਸਰਬੱਤ ਦੇ ਕਾਰਜ ਰਾਸ ਕਰਨੇ, ਦੇ ਪਿਆਰੇ ਮੇਲੇ ਦੇ ਆਪ ਦਾ ਨਾਮ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਨਾਨਕ ਨਾਮ ਕਲਾ ਵਾਸਤੇ ਸੱਚੇ ਪਾਤਸ਼ਾਹ ਟਾਈਲਾਂ ਦੀ ਸੱਚੇ ਪਾਤਸ਼ਾਹ ਲੱਗਣ ਦੀ ਸ਼ੁਰੂਆਤ ਹੋਣ ਲੱਗੀ ਹੈ। ਸੋ ਆਪ ਜੀ ਤੋਂ ਆਗਿਆ ਲੈਂਦਿਆਂ ਹੋਇਆਂ ਅਰਦਾਸਾਂ ਬੇਨਤੀਆਂ ਕੀਤੀਆਂ ਜਾਂਦੀਆਂ ਨੇ। ਸੱਚੇ ਪਾਤਸ਼ਾਹ ਵਿੱਚ ਆਪ ਵਕਤ ਆਪ ਜੀ ਮੰਦਰ ਦੇ ਦਰਬਾਰ ਦੀਆਂ ਹਾਜ਼ਰੀਆਂ ਭਰਦਿਆਂ ਹੋਇਆਂ ਸੱਚੇ ਪਾਤਸ਼ਾਹ ਸਮੂਹ ਸ੍ਰੀ ਸਰਪੰਚ ਪਰਿਵਾਰ ਸਰਦਾਰ ਸੁਖਪਾਲ ਜੀ, ਉਹਨਾਂ ਦੀ ਪਤਨੀ ਬੀਬੀ ਸਰਜੀਤ ਕੌਰ, ਸਮੂਹ ਗ੍ਰਾਮ ਪੰਚਾਇਤ ਪ੍ਰਬੰਧਕ ਕਮੇਟੀ ਗੁਰਦੁਆਰਾ ਰਵਿਦਾਸ, ਸਮੂਹ ਨਗਰ ਨਿਵਾਸੀਆਂ ਸਾਧ ਸੰਗਤਾਂ ਦੇ ਸਹਿਯੋਗ ਨਾਲ ਮਿਲ ਜੁਲ ਕੇ ਆਪ ਜੀ ਦੀ ਕਿਰਪਾ ਸਦਕਾ ਟਾਈਲਾਂ ਦੀ ਸੱਚੇ ਪਾਤਸ਼ਾਹ ਆਰੰਭਤਾ ਹੋਣ ਲੱਗੀ ਹੈ। ਸੋ ਆਪ ਆਪਣੇ ਸਮੂਹ ਨਗਰ ਨਿਵਾਸੀਆਂ ਸਾਧ ਸੰਗਤਾਂ ਦੇ ਗ੍ਰਾਮ ਪੰਚਾਇਤ ਦੇ ਮਿਹਰ ਪਿਆਰ ਰੱਖਣਾ, ਕਾਰੀਗਰਾਂ ਦੇ ਮਿਹਰ ਪਿਆਰ ਰੱਖਣਾ, ਆਪਣੇ ਮੰਦਰਾਂ ਦੀ ਸੇਵਾ ਕਰਨ ਦਾ ਪਾਤਸ਼ਾਹ ਹੁਕਮ ਬਖਸ਼ਣਾ, ਸਮੂਹ ਨਗਰ ਨਿਵਾਸੀਆਂ ਤੇ ਪ੍ਰਬੰਧਕ ਕਮੇਟੀ ਦੇ ਆਪਸੀ ਭਾਈਚਾਰਾ ਰੱਖਣਾ, ਨਾਮ ਪਾਣੀ ਸਿਰਜਣ ਦੀਆਂ ਦਾਤਾਂ ਬਖਸ਼ਣੀਆਂ। ਟਾਈਲਾਂ ਦੀ ਸੇਵਾ ਨੂੰ ਅੰਮ੍ਰਿਤਾ ਹੋਇਆ ਆਪ ਜੀ ਤੋਂ ਆਗਿਆ ਲੈਂਦਿਆਂ ਹੋਇਆਂ ਅਰਦਾਸਾਂ ਬੇਨਤੀਆਂ ਸਮੂਹ ਸੰਗਤਾਂ ਵੱਲੋਂ ਕੀਤੀਆਂ ਜਾ ਰਹੀਆਂ। ਆਗਿਆ ਬਖਸ਼ੋ ਆਪਣੇ ਮੰਦਰਾਂ ਦੀ ਉਸਾਰੀਆਂ ਵਾਸਤੇ। ਇਸੇ ਤਰ੍ਹਾਂ ਆਪਣਾ ਨਾਮ ਲੈਣ ਦਾ, ਸੇਵਾ ਕਰਨ ਦਾ ਸਮੂਹ ਸਾਧ ਸੰਗਤਾਂ ਨਗਰ ਨਿਵਾਸੀਆਂ ਨੂੰ ਪਾਤਸ਼ਾਹ ਹੁਕਮ ਬਖਸ਼ਣਾ। ਇਸੇ ਕਾਰਜਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਦਰਬਾਰ ਤੇ ਕੜਾਹ ਪ੍ਰਸ਼ਾਦ ਦੀ ਗੁਰੂ ਗ੍ਰੰਥ ਸਾਹਿਬ ਜੀ ਹਾਜ਼ਰ ਹੋਏ ਹਾਂ। ਸੋ ਆਪ ਜੀ ਨੂੰ ਪ੍ਰਵਾਨ ਹੋਵੇ, ਪ੍ਰਵਾਨ ਨਾ ਹੋਵੇ, ਪ੍ਰਸ਼ਾਦ ਸਮੂਹ ਸਾਧ ਸੰਗਤ ਨੂੰ ਵਰਤੇ। ਜੋ ਛਕੇ ਸੋ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਨਾਮ ਜਪੇ। ਸੱਚੇ ਪਾਤਸ਼ਾਹ ਦੇਸਾਂ ਵਿਦੇਸ਼ਾਂ ਦੇ ਬੱਚਿਆਂ ਦੇ ਬੱਚਿਆਂ ਦੇ ਨਾਲ ਆਪ ਅੰਗ ਸੰਗ ਸਹਾਈ ਰੱਖਣਾ, ਕਿਰਪਾ ਮਿਹਰ ਪਿਆਰ ਰੱਖਣਾ, ਨਗਰ ਖੇੜੇ ਤੇ ਸੁੱਖ ਮਕਾਨ ਮਾਲ।
ਮੈਂ ਜੀ ਸਰਜੀਤ ਕੌਰ, ਸਰਪੰਚ ਢੱਕ ਪੰਡੋਰੀ ਤੋਂ। ਇਹ ਗ੍ਰਾਮ ਪੰਚਾਇਤ ਨੂੰ ਦੋ ਲੱਖ ਰੁਪਈਆ ਗੁਰਦੁਆਰੇ ਨੂੰ ਮਹਾਰਾਜ ਦੀ ਮਾਇਆ ਸੀਗਾ, ਉਹਦਾ ਇਹਦਾ ਨੀਂਹ ਪੱਥਰ ਅੱਜ ਪੱਥਰ ਦਾ ਰੱਖਿਆ, ਨੀਂਹ ਪੱਥਰ ਟਾਈਲਾਂ ਦਾ।
ਨਹੀਂ, ਮੈਂ ਪੀ ਲਿਆ।